ਬੱਲੂਆਣਾ ਚ ਸੁਖਜਿੰਦਰ ਸਿੰਘ ਸਰਾਂ ਦੇ ਚਿੱਟੇ ਸੋਨੇ ਦੀ ਫਸਲ ਆ ਜਿਹੜੀ, ਚਿੱਟਾ ਸੋਨਾ ਜਿਹੜਾ ਤੇ ਕਾਲਾ ਹੁੰਦਾ ਜਾ ਰਿਹਾ, ਤੇ ਇਧਰੋਂ ਆ ਚਿੱਟਾ ਮੱਛਰ ਪੈ ਗਿਆ ਇਹਨੂੰ। ਆ ਵੇਖੋ ਕਿੰਨਾ ਆ ਸਾਰਾ ਚਿੱਟਾ ਮੱਛਰ ਹੀ ਹੈ। ਆ ਵੇਖੋ ਇਧਰਲੇ ਪਾਸੇ। ਤੇ ਜਿਹੜਾ ਖੇਤੀਬਾੜੀ ਵਿਭਾਗ ਆ ਉਹ ਮੰਨਦਾ ਹੀ ਨਹੀਂ, ਉਹ ਆਂਹਦਾ ਨਹੀਂ ਜੀ ਇਹ ਤਾਂ ਆਮ ਗੱਲ ਹੀ ਹੈ, ਇਹ ਜਿਹੜੇ ਸਪਰੇਹਾਂ ਨਹੀਂ ਕਰਦੇ ਉਹਨਾਂ ਦੇ ਹੁੰਦਾ ਜੀ, ਇਹ ਗੁਲਾਬੀ ਸੁੰਡੀ ਪੈ ਜਾਂਦੀ ਹੈ ਤੇ ਚਿੱਟਾ ਮੱਛਰ ਪੈਂਦਾ। ਤੇ ਆਹ ਵੇਖੋ ਬੂਟਿਆਂ ਦੇ ਬੂਟਿਆਂ ਕੀ ਕੁਛ ਕਰਤਾ ਇਹਨਾਂ ਨੇ।
ਵੇਖੋ ਆ ਕਾਲਾਪਣ ਕਰਤਾ।
ਹਾਂ, ਆਹ ਚਿੱਟਾ ਸੋਨੇ ਨੂੰ ਐਂ ਕਾਲਾ ਕਰਤਾ ਇਹਨਾਂ ਨੇ।
ਆ ਦਿਖਾ ਦੇ ਸਾਰਾ ਹੀ।
ਆਹ ਦੇਖੋ ਜੀ ਇਹ ਕਿੰਨਾ ਬੁਰਾ ਹਾਲ ਕਰਿਆ। ਤੇ ਆਹ ਪੱਤੇ ਇਹ ਵੀ ਇਹ ਨਹੀਂ ਕੀਤੇ ਹਗਾਰ ਚਿੱਟੇ ਮੱਛਰ ਦੇ ਜਿਹੜੀ ਗੰਦਗੀ ਹੈ ਨਾ।
ਇਹ ਆ ਇਹਦੇ ਹਗਾਰ ਨੇ ਚਿੱਟੇ ਮੱਛਰ ਦੇ। ਹਾਂ।
ਆਹ ਵੇਖੋ ਜੀ ਸਾਰੇ ਪੱਤਿਆਂ ਦਾ ਇਹ ਹਾਲ ਹੀ ਹੈ ਜੀ। ਆਹ ਵੇਖੋ ਇਧਰਲੇ ਪਾਸੇ
ਉਹ ਲਾਲਾ,
ਉਲਾਲਾ
ਤੇ ਪ੍ਰੋਕਲੇਮ, ਫੰਗੀਸਾਈਡ,
ਪ੍ਰੋਕਲੇਮ ਫੰਗੀਸਾਈਡ ਉਲਾਲਾ ਤੇ ਪ੍ਰੋਕਲੇਮ, ਤੇ ਇਹ ਸਪਰੇਹਾਂ ਕੀਤੀਆਂ ਜਾ ਰਹੀਆਂ। ਸਭ ਤੋਂ ਜ਼ਿਆਦਾ ਵੇਖ ਲਓ ਕਿੰਨਾ ਹਮਲਾ ਹੋ ਗਿਆ ਇਹਦੇ ਤੇ। ਤੇ ਇਧਰਲੇ ਪਾਸੇ ਆਹ ਦੇਖੋ ਜੀ, ਇੱਧਰ ਪੱਤੇ ਦਾ ਇਹਨਾਂ ਦਾ ਕਿੰਨਾ ਬੁਰਾ ਹਾਲ ਆ,
ਆ ਕਾਲਾ ਕਰਤਾ, ਆ ਕਾਲਾ ਕਰਤਾ ਸਾਰਾ।
ਕਾਲਾ ਹੀ ਹੋ ਗਿਆ ਜੀ। ਚੁਗਿਆ ਵੀ ਇਹ,
ਹਾਂ,
ਯਾਨੀ ਜਿਹੜਾ ਕੋਈ ਮੁੱਢਾ ਸੀ ਚੁਗ ਲਿਆ, ਪਹਿਲੀ ਚੁਗਾਈ ਕਰੀ ਹੈ ਤੇ ਇਸ ਤੋਂ ਬਾਅਦ ਹੁਣ ਪੂਰੀ ਤਰ੍ਹਾਂ ਇਹਨਾਂ ਦਾ ਹਮਲਾ।
ਪਹਿਲੀ ਚਗਾਈ ਹੋ ਚੁੱਕੀ ਹੈ।
ਸੋ ਅੰਗਰੇਜ਼ ਸਿੰਘ ਜੀ ਤੋਂ ਜਾਣਦੇ ਆ ਵੀ ਕਿ ਇਹ ਜਿਹੜੇ ਆ ਹੁਣ ਇਹਦੇ ਪੈ ਗਿਆ, ਇਹ ਕਦੋਂ ਕੁ ਦਾ ਹੋਇਆ ਜੀ? ਆਹ ਜਿਵੇਂ ਚਿੱਟਾ ਮੱਛਰ ਤੁਹਾਨੂੰ ਪੈ ਕਦੋਂ ਕੁ ਪਤਾ ਲੱਗਿਆ?
ਇਹ 2-4 ਦਿਨਾਂ ਦਾ ਹੀ ਬਣਿਆ ਜੀ ਵਿੱਚ। ਅਸਲੀ ਤਾਂ ਕੱਲ੍ਹ ਹੀ ਸਾਨੂੰ ਬਿੜਕ ਆਈ ਆ ਪੂਰੀ।
ਅੱਛਾ, ਕੱਲ੍ਹ ਪਤਾ ਲੱਗਿਆ ਤੁਹਾਨੂੰ। ਤੇ ਅੱਜ ਹੁਣ ਤੁਸੀਂ ਸਪਰੇਅ ਕਰਨ ਲੱਗੇ ਆ। ਕਿੰਨਾ ਵਾਹਣ ਆ ਤੁਹਾਡੇ ਕੋਲੇ ਨਰਮਾ ਜਿਹਦੇ 'ਚ?
ਜੀ ਇੱਥੇ 8.5 ਏਕੜ ਇੱਥੇ ਆ ਤੇ ਉੱਥੇ ਆ 5 ਕਿੱਲੇ।
ਹਾਂ, ਉਹ ਜਿਹੜਾ 8.5 ਤਾਂ ਇੱਥੇ ਆ ਤੇ 5 ਏਕੜ ਤੁਸੀਂ ਦੂਜੇ ਪਾਸੇ ਦੱਸਦੇ ਆ। ਇੱਧਰ ਦੇਖਿਆ ਕਰੋ ਸਾਹਮਣੇ। ਤੇ ਉਹ ਫਿਰ ਉਹਦਾ ਕਿਵੇਂ ਆ, ਉਹਦੇ 'ਚ ਚਿੱਟੇ ਮੱਛਰ ਦਾ ਹਮਲਾ ਕਿਵੇਂ, ਬਚਤਾ ਕਿ ਇੰਨਾ ਹੀ ਆ?
ਹੈਗਾ ਜੀ, ਹੈਗਾ ਹੈਗਾ ਬਸ।
ਇੰਨਾ ਹੀ ਆ।
ਹਾਂ,
ਤੇ ਇਹ ਤਾਂ ਬਾਹਲਾ ਪਿਆ ਖੜਾ ਹਨਾ। ਤੇ ਤੁਸੀਂ ਕੋਈ ਆ ਖੇਤੀਬਾੜੀ ਮਹਿਕਮੇ ਨੂੰ ਨਹੀਂ ਦੱਸਿਆ ਜੇ ਕੋਈ ਵੀ ਜਿਵੇਂ ਉਹ ਤਾਂ ਆਉਂਦੇ, ਉਹ ਤੁਹਾਡੇ ਤੇ ਆਉਂਦੇ ਆ ਪਹਿਲਾਂ ਜਿਹੜੇ ਖੇਤੀਬਾੜੀ ਮਹਿਕਮੇ ਵਾਲੇ ਜਾਂ ਪਿੰਡ ਚ ਆਂਦੇ ਆਉਂਦੇ, ਖੇਤਾਂ 'ਚ ਆਉਂਦੇ ਆ?
ਨਹੀਂ ਆਇਆ। ਨਹੀਂ ਜੀ, ਖੇਤਾਂ 'ਚ ਨਹੀਂ ਆਏ, ਪਿੰਡ 'ਚ ਬਿਲਕੁਲ ਆਉਂਦੇ।
ਤੇ ਫਿਰ ਕੀ ਆਂਦੇ ਤੁਸੀਂ ਉਹ ਉਹਨਾਂ ਦੇ ਜਿਹੜੇ ਸੈਮੀਨਾਰ ਲਾਉਂਦੇ ਆ, ਕੋਈ ਉਹਨਾਂ ਦੀ ਮੀਟਿੰਗ 'ਚ ਗਏ ਹੋਵੋਗੇ?
ਨਹੀਂ ਜੀ, ਕੰਮ 'ਚ ਸਾਥੋਂ ਉੱਪੜੇ ਹੀ ਨਹੀਂ ਗਿਆ। ਹੁਣ ਨਰਮੇ ਤੋਂ ਉਧਰੋਂ ਧਿਆਣਾ ਪਾਣੀ ਭਾਲੀ ਜਾਂਦਾ ਸਰਵੇ
ਨਹੀਂ, ਤੁਹਾਡੇ ਦਾ 13 13.5 ਕਿਲੋ ਕਿੱਲੇ ਨਰਮਾ ਹੋ ਗਿਆ, ਤੇ ਫਿਰ ਇਹ ਜੇ ਐਂ ਐਡਾ ਨੁਕਸਾਨ ਆ, ਇਹ ਤਾਂ ਬਹੁਤ ਵੱਡਾ ਨੁਕਸਾਨ ਆ ਜਿਹੜਾ ਮੌਕੇ ਤੇ ਆ ਕੇ ਫਸਲ ਤੇ ਉਹ ਹੋ ਗਿਆ ਹਨਾ।
ਤੇ ਹੋਰ ਜੀ ਫਿਰ ਕੀ ਕਰੀਏ।
ਹੂੰ।
ਸੁੰਡੀ ਤਾਂ ਨਹੀਂ ਪਈ ਅਜੇ?
ਹੈਗੀ।
ਹੈ?
ਸੁੰਡੀ ਵੀ ਹੈਗੀ ਆ, ਕਿਤੇ ਕਿਤੇ ਮਿਲ ਰਹੀ ਹੈ ਜੀ।
ਅੱਛਾ, ਕਿਤੇ ਕਿਤੇ ਸੁੰਡੀ ਆ ਤੇ ਬਾਕੀ ਆਹੀ ਨਹੀਂ ਉੱਠਣ ਦਿੰਦਾ ਨਰਮੇ ਨੂੰ, ਤਾਂ ਇਹਨੇ ਚਪੇਟ 'ਚ ਲੈ ਲਿਆ।
ਹਾਂਜੀ ਹਾਂ, ਇੱਥੇ ਵੀ ਤਾਂ ਫਰਕ ਹੈ ਨਾ ਜੀ, ਇਹ ਬਾਈ ਜੀ ਮਸ਼ੀਨ ਤੋਂ ਹੀ ਸਪਰੇਅ ਕਰਾਉਂਦੇ ਆ, ਮੈਂ ਇੱਥੋਂ ਹੀ ਕਰਾਉਂਦੇ ਆ। ਮੈਂ ਸਪਰੇਅ ਸਾਰੀ ਇਹਨਾਂ ਦੇ ਮੈਂ ਹੀ ਕਰਦਾ ਆ, ਸਪਰੇਆਂ ਬਹੁਤ ਕਰਦੇ ਆ।
ਹਾਂ
ਫੇਰ ਵੀ ਸਪਰੇਆਂ ਕਰਨ ਦੇ ਬਾਵਜੂਦ ਵੀ ਇਹ ਨਰਮਾ ਸਾਰਾ ਕਾਲਾ ਹੋ ਚੱਲਿਆ।
ਹਾਂ
ਤੇ ਹੁਣ ਵੀ ਜੇ ਨਾ ਕਰਦੇ ਤਾਂ ਇਹਨੇ ਪੱਤੇ ਸਿੱਟ ਜਾਣੇ ਸੀ। ਆ ਲਾਟ ਨਿਕਲਣੀ ਸ਼ੁਰੂ ਹੋ ਗਈ ਕਾਲੇ ਇਹਦੇ, ਜਿਹੜਾ ਚਿੱਟੇ ਮੱਛਰ ਦਾ ਮਲ ਮੂਤਰ ਹੈ ਉਹਦੇ ਨਾਲ ਕਾਲੇ ਹੋ ਕੇ।
ਹੂੰ
ਆਹ ਦੇਖੋ ਤੁਸੀਂ ਕੀ ਹਾਲ ਹੋਇਆ ਪਿਆ ਜੀ, ਇਹ ਸਾਰੇ ਪੱਤੇ ਡਿੱਗ ਪੈਣੇ ਆ ਤੇ ਤਿੜਕੀ ਬਣ ਜਾਣੀ ਹੈ, ਟਿੰਡਾ ਨਹੀਂ ਬਣਨਾ, ਫੁੱਟ ਨਹੀਂ ਬਣਨਾ।
ਆਹ ਓਹੋ, ਇਹ ਕਿੱਥੇ ਬਚ।
ਇਹਦਾ ਕੀ ਹਾਲ ਆ ਦੇਖੋ ਆ ਥੱਲੇ ਪੱਤੇ ਦਾ,
ਆ ਦੇਖ ਸਕਦੇ ਹੋ ਜੀ ਤੁਸੀਂ ਜਿਹੜੇ ਪੱਤੇ ਆ ਪੂਰੀ ਤਰ੍ਹਾਂ ਲਪੇਟ 'ਚ ਹੋ ਗਿਆ ਤੇ ਟੀਂਡੇ ਵੀ ਇਹ ਤੋਂ ਬਾਅਦ ਕਾਲੇ ਹੀ ਆ।
ਆ ਟਿੰਡੇ ਵੀ ਕਾਲੇ ਹੋ ਚੱਲੇ।
ਜਿਹੜਾ ਅਗਲਾ ਇੱਕ ਵਾਰੀ ਮੁੱਢਾਂ ਦਾ ਤਾਂ ਇਹਨਾਂ ਨੇ ਚੁੱਕ ਲਿਆ ਤੇ ਪਰ ਅਗਲਾ ਕੁਛ ਲੱਗਦਾ ਵੀ ਜੇ ਇੰਨਾ ਨੁਕਸਾਨ ਦੇ ਹਿਸਾਬ ਨਾਲ ਹੋ ਗਿਆ ਤਾਂ ਵੀ ਇਹ ਇਹਨਾਂ ਦਾ 13.5 ਏਕੜ ਆ ਵੀ ਉਹਦੇ ਇਹ ਹਾਲ ਹੀ ਆ ਸਾਰੇ ਫਸਲ ਦਾ ਤੇ ਬਹੁਤ ਵੱਡਾ ਨੁਕਸਾਨ ਹੋ ਜਾਣਾ।
ਇਹ ਤਾਂ ਜੀ ਸਾਡਾ ਨਰਮਾ ਵੀ ਕਾਲਾ ਹੋ ਜਾਊਗਾ, ਇਹ ਜਿਹੜੇ ਹਾਲਾਤ ਬਣੇ ਪਏ ਆ ਨਾ ਜੀ। ਆਹ ਦੇਖੋ ਤੁਸੀਂ ਨਰਮੇ ਦੇ ਟਿੰਡੇ ਵੀ ਕਾਲੇ ਹੋ ਚੱਲੇ ਚਿੱਟੇ ਤੋਂ,
ਆਹ ਦੇਖੋ ਜੀ, ਹਾਂ, ਆਹ ਨਰਮੇ ਦਾ ਜਿਹੜਾ ਫੁੱਟ ਆ ਚਿੱਟਾ ਸੋਨਾ ਵੀ ਕਾਲਾ ਹੋ ਗਿਆ ਇਹ ਵੇਖੋ ਇਹਦੇ ਨਾਲ।
ਇਹ ਵੀ ਕਾਲਾ ਹੋ ਚੱਲੇ। ਆਹ ਦੇਖੋ ਆ ਹੋਰ ਕਿੰਨੇ ਕੀਟ ਪਤੰਗ ਆ, ਜਾਨਵਰ ਆ।
ਇਹ ਕੀਟ ਪਤੰਗੇ ਕਿਹੜੇ ਨੁਕਸਾਨ ਵਾਲੇ ਆ ਕਿ ਦੂਜੇ ਆ?
ਇਹ ਰਸ ਚੂਸਣ ਵਾਲੇ ਕੀੜੇ ਹੀ ਆ, ਇਹ ਵੜੇਵਿਆਂ ਦਾ ਰਸ ਪੀਂਦੇ ਆ ਜੀ।
ਅੱਛਾ, ਵੜੇਵਿਆਂ ਦਾ ਰਸ ਚੂਸਣ ਵਾਲੇ ਆ ਇਹ।
ਹਾਂਜੀ ਹਾਂਜੀ, ਆਹ ਦੇਖੋ ਆ ਤੁਸੀਂ ਆ ਨਰਮੇ ਦੇ ਫੁੱਟ ਚੋਂ ਨਿਕਲੇ ਆਉਂਦੇ।
ਹਾਂ।
ਇਹ ਜ਼ਿਮੀਂਦਾਰ ਹੁਣ ਕਿਸਾਨ ਬੇਸਲਾ ਹੋਇਆ ਬੈਠਾ ਤੇ ਇਹਦੀ ਗੌਰ ਨਹੀਂ ਕਰ ਰਿਹਾ ਜੀ। ਫਿਰ ਮੰਨ ਲਓ ਪਹਿਲੀ ਗੱਲ ਤਾਂ ਹੁਣ ਆ ਹੀ ਨਹੀਂ ਰਿਹਾ ਕੋਈ, ਸਪਰੇਅ ਕਰਾ ਨਹੀਂ ਰਿਹਾ, ਤੇ ਜੇ ਨਾ ਸਾਂਭਿਆ ਤਾਂ ਫਿਰ ਇਹਦੀ ਤਿੜਕ ਬਣ ਜਾਣੀ ਆ। ਹੁਣ ਆ ਤੁਸੀਂ ਇਹਦਾ ਦੇਖ ਲਓ ਚਿੱਟੇ ਸੋਨੇ ਦਾ, ਉਹ ਵੀ ਕਾਲਾ ਕਰਤਾ।
ਆਹ ਵੀ ਕਾਲਾ ਹੋ ਗਿਆ, ਬਿਲਕੁਲ ਕਾਲਾ ਹੋ ਗਿਆ ਜੀ ਇਹ ਚਿੱਟਾ ਸੋਨਾ।
ਇਹ ਨਹੀਂ ਵੀ ਕਿਸੇ ਬੂਟੇ ਦਾ ਹੀ ਹਾਲ ਆ, ਸਾਰਿਆਂ ਦਾ ਹੀ ਇਹੀ ਹਾਲ ਹੈ।
ਆਹ ਵੇਖੋ ਪੂਰਾ ਹੀ।
ਹਾਂ, ਹਰਾ ਤੇਲਾ ਚਿੱਟਾ ਮੱਛਰ।
ਲਓ ਜੀ, ਖੇਤੀਬਾੜੀ ਜਿਹੜੇ ਮਹਿਕਮੇ ਵੱਲੋਂ ਖੇਤਾਂ 'ਚ ਵੀ ਆਉਣਾ ਚਾਹੀਦਾ, ਦਫ਼ਤਰਾਂ 'ਚੋਂ ਨਿਕਲ ਕੇ ਖੇਤਾਂ 'ਚ ਆਉਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਵੀ ਨਰਮੇ ਤੇ ਵੈਸੇ ਹੀ ਕਿਸਾਨ ਤਾਂ ਡਰਦੇ ਨਰਮੇ ਦੀ ਫਸਲ ਬੀਜਣੋਂ ਹਟ ਗਏ ਸੀ ਵੀ ਜਦੋਂ ਕੋਈ ਗੁਲਾਬੀ ਸੁੰਡੀ ਕਿਤੇ ਚਿੱਟੇ ਮੱਛਰ ਦਾ ਹਮਲਾ ਹੋ ਜਾਂਦਾ, ਤੇ ਹੁਣ ਤਾਂ ਫਿਰ ਇਹ ਇਹਨਾਂ ਦਾ ਵੀ ਇਹ ਹਾਲ ਹੀ ਹੈ ਜਿਹੜਾ ਆਹ ਅਸੀਂ ਦਿਖਾ ਰਹੇ ਹਾਂ ਬੱਲੂਆਣਾ ਦੇ ਇੱਧਰਲੇ ਪਾਸਿਓਂ ਜਦੋਂ ਆਉਣੇ ਆ ਬੱਲੂਆਣੇ ਤੋਂ ਵਿਰਕ ਕਲਾਂ, ਤੇ ਇੱਥੇ ਇੱਧਰੋਂ ਰਸਤੇ 'ਚ ਆਉਂਦਾ ਬੇਰੀਆਂ ਆਉਂਦੀਆਂ, ਬੇਰੀਆਂ ਦੇ ਨਾਲ ਆ ਇਹ ਕਿਸਾਨ ਅੰਗਰੇਜ਼ ਸਿੰਘ ਦਾ ਗ੍ਰਿਡ ਨੇੜੇ ਆ ਹਨਾ, ਗ੍ਰਿਡ ਵੀ, ਹਾਂ ਬਿਜਲੀ ਦਾ ਗ੍ਰਿਡ ਵੀ ਨੇੜੇ ਆ ਇੱਥੇ, ਤੇ ਇਹਨਾਂ ਦੇ ਹੱਥ ਕੁਛ ਵੀ ਨਹੀਂ ਆਉਣਾ ਜੇ ਇਦਾਂ ਹੀ ਇਹ ਵਰਤਾਰਾ ਰਿਹਾ। ਤੇ ਆਹ ਦੇਖੋ, ਇਹ ਵੀ ਰਸ ਚੂਸਣ ਵਾਲੇ ਕੀੜੇ ਹੀ ਆ ਇਹ।
ਹਾਂ, ਤਾਈਓ ਤਾਂ ਫੁੱਟ ਨਹੀਂ ਬਣਿਆ ਜੀ।
ਹਾਂ, ਫੁੱਟਾਂ ਹੀ ਹੋ ਜੂ। ਆਹ ਵੀ ਕਾਲਾ ਹੋਇਆ ਪਿਆ।
ਬਹੁਤ ਵੱਡਾ ਨੁਕਸਾਨ ਆ ਜੀ। ਕਿਤੇ ਕਿਸਾਨਾਂ ਨੂੰ ਅਵੇਸਲੇ ਨਹੀਂ ਹੋਣਾ ਚਾਹੀਦਾ, ਕਿਸਾਨਾਂ ਨੂੰ ਖੇਤਾਂ 'ਚ ਆ ਕੇ ਆਪ ਦੇਖਣਾ ਚਾਹੀਦਾ, ਪਹਿਲਾਂ ਨਰਮੇ ਦੇ ਪੱਤਿਆਂ ਨੂੰ ਅਲੱਦ ਕੇ ਦੇਖਣਾ ਚਾਹੀਦਾ। ਨਹੀਂ ਆਮ ਤਾਂ ਆਪਾਂ ਨੂੰ ਐਂ ਲੱਗਦਾ ਵੀ ਨਰਮਾ ਸਾਡਾ ਸਹੀ ਖੜਾ, ਪਰ ਆਪਾਂ ਧਿਆਨ ਨਹੀਂ ਦਿੰਦੇ। ਤੇ ਜਿਹੜੀਆਂ ਸਪਰੇਹਾਂ ਦਾ ਆਹ ਟਾਈਮ ਆ ਜਿਹੜਾ ਹੁਣ ਆਹ 15-20 ਦਿਨ ਮਹੀਨਾ ਆਹ ਜਿਹੜਾ ਸਮਾਂ, ਇਹ ਸਮੇਂ 'ਚ ਸਾਨੂੰ ਅਵੇਸਲੇ ਨਹੀਂ ਕਿਸਾਨਾਂ ਨੂੰ ਹੋਣਾ ਚਾਹੀਦਾ। ਤੇ ਜਿਹੜੀਆਂ ਇਹ ਹਾਂ ਆਹ ਦੇਖੋ ਜੀ,
ਕੰਮ ਹੀ ਨਹੀਂ ਕਰ ਰਹੀ
ਹੈ। ਦੇ ਪਤਾ ਲੱਗਿਆ ਵੀ ਇਹ ਹੁਣ ਸਪਰੇਅ ਲੱਗਦਾ ਵੀ ਜਿਹੜੀ ਇੰਨਾ ਜ਼ਿਆਦਾ ਹਮਲਾ ਹੀ ਹੋ ਗਿਆ ਵੀ ਕੋਈ ਕੰਮ ਕਰੂਗੀ ਸਪਰੇਅ
ਜੀ? ਹੁਣ ਕੀ ਕਹਿ ਸਕਦੇ ਨੇ, ਕੀ ਕੰਮ ਕਰਨਾ, ਇਹ ਤਾਂ ਹੁਣ ਤਰਲੇ ਆ, ਫਸੇ ਨੇ ਆ।
ਤੇ ਖੇਤੀਬਾੜੀ ਵਾਲੇ ਤੱਕ ਤਾਂ ਕੋਈ ਆਹ ਗੱਲ ਪਹੁੰਚਾਓ, ਆਹ ਬੂਟੇ ਲੈ ਕੇ ਜਾਓ ਉਹਨਾਂ ਕੋਲੇ ਜਾਂ ਕੋਈ ਹੋਰ ਆ ਨੁਕਸਾਨ ਵਾਲੇ ਬੂਟੇ ਲੈ ਕੇ ਜਾਓ, ਉਹਨਾਂ ਨੂੰ ਪਤਾ ਲੱਗੇ ਹਨਾ। ਹੁਣ ਜਦੋਂ ਉਹਨਾਂ ਤੱਕ ਤਾਂ ਆਪਾਂ ਪਹੁੰਚ ਕੀਤੀ ਨਹੀਂ, ਫਿਰ ਆਪਾਂ ਉਹਨਾਂ ਨੂੰ ਲਾਂਭਾ ਵੀ ਕੀ ਦੇਵਾਂਗੇ? ਉਹ ਤਾਂ ਉਹਨਾਂ ਦਾ ਕਹਿਣਾ ਵੀ ਸਾਡੇ ਤਾਂ ਜਿਹੜੇ ਟੀਮਾਂ ਬਣਾ ਕੇ ਮੁਲਾਜ਼ਮ ਸਾਡੇ ਇੱਥੇ ADO ਆ, ਜਿਵੇਂ ਇੱਧਰ ਆਪਣੇ ਖੇਤਾਂ 'ਚ ਹੈਗੇ ਤੇ ਜਾਂ ਪਿੰਡਾਂ 'ਚ ਸੈਮੀਨਾਰ ਕਰਦੇ ਆ। ਤੇ ਆਹ ਦੇਖੋ ਜੀ, ਇੱਥੇ ਕੋਈ ਬਚੇ ਨਹੀਂ ਬੂਟਾ ਕੋਈ। ਆਹ ਦੇਖੋ, ਇਹ ਕੋਈ ਇਹ ਨਹੀਂ ਵੀ ਅਸੀਂ ਬਾਹਰੋਂ ਤੋੜ ਕੇ ਲਿਆਉਣੇ ਆ ਜਾਂ ਕਿਤੇ ਹੋਰ, ਆਹ ਖੇਤ ਚੋਂ ਹੀ ਆ, ਇਹਨਾਂ ਦੇ ਖੇਤ ਚੋਂ ਹੀ ਤੋੜ ਕੇ ਇਹ ਜਿਹੜੇ ਲਿਆਂਦੇ ਜਾਂਦੇ ਆ ਬੂਟੇ, ਤੇ ਇਹਨਾਂ ਦੇ ਖੇਤ ਚੋਂ ਹੀ ਆ ਇਹ।
ਇਹ ਝੋਨੇ ਤੋਂ ਹਟ ਕੇ ਖੇਤੀ ਕਰੀ ਸੀ ਜੀ, ਇਸੇ ਕਰਕੇ ਨਰਮਾ ਬੀਜਿਆ, ਝੋਨੇ ਵਾਲਾ ਵਾਹਣ ਸੀ।
ਆਹੋ, ਖੇਤੀ ਵਿਭਿੰਨਤਾ ਦੀ ਸਰਕਾਰ ਗੱਲ ਕਰਦੀ ਆ ਵੀ ਤੁਸੀਂ ਬਦਲ ਕੇ ਕੋਈ ਫਸਲਾਂ ਬੀਜੋ, ਤੇ ਫਿਰ ਇੱਥੇ ਇਹ ਹਾਲ ਆ। ਜੇ ਨਰਮੇ ਦੀ ਫਸਲ ਹੀ ਇੱਕ ਵਧੀਆ ਹੋਣ ਲੱਗ ਜੇ ਤਾਂ ਇਹ ਤੋਂ ਵਧੀਆ ਕੋਈ ਫਸਲ ਹੈ ਵੀ ਨਹੀਂ, ਹਨਾ। ਤੇ ਇਹਦੇ ਕਰਕੇ ਵੀ ਇਹ ਸਰਕਾਰਾਂ ਨੂੰ ਹੁਣ ਜਿਵੇਂ ਸਪਰੇਹਾਂ ਕੋਈ ਜਦੋਂ ਅਸਰ ਨਾ ਕਰਨਗੇ ਤਾਂ ਮਤਲਬ ਸਪਰੇਅ ਕੋਈ ਸਹੀ ਨਹੀਂ, ਜੇ ਅਸਰ ਨਹੀਂ ਕਰਦੀਆਂ ਸਪਰੇਹਾਂ। ਹੁਣ ਵੇਖੋ, ਉਹਨਾਂ ਨੇ ਤਾਂ ਜਿਹੜੀ ਕੋਈ ਸਪਰੇਅ ਕਹਿਤੀ ਤੇ ਉਹ ਲੈ ਆਉਣੀ ਹੁੰਦੀ ਆ, ਉਹ ਕਰ ਦੇਣੀ ਹੈ, ਪਰ ਜੇ ਸਪਰੇਹਾਂ ਨਾ ਅਸਰ ਕਰਨ ਤਾਂ ਫਿਰ ਕੀ ਕਰਨਗੇ? ਇਹ ਬੇਵੱਸ ਕਿਸਾਨ ਆ ਜੀ ਜਿਹੜੇ ਹੁਣ ਆਹ ਮੌਕੇ ਤੇ ਆਈ ਫਸਲ ਵੀ ਭਰਵੀਂ ਫਸਲ ਹੋਣੀ ਸੀ ਤੇ ਹੋ ਸੌ ਸੁਪਨੇ ਹੁੰਦੇ ਆ ਕਿਸਾਨਾਂ ਦੇ, ਉਮੀਦਾਂ ਹੁੰਦੀਆਂ ਵੀ ਅਸੀਂ ਹੁਣ ਆਹ ਫਸਲ ਵੇਚ ਕੇ ਕੋਈ ਕਿਸੇ ਦੇ ਧੀਆਂ ਦੇ ਵਿਆਹ ਵੀ ਕਰਨੇ ਹੁੰਦੇ ਆ, ਲਿਮਟਾਂ ਵੀ ਚੱਕੀਆਂ ਹੁੰਦੀਆਂ, ਬੈਂਕ ਦੇ ਕਰਜ਼ੇ ਹੁੰਦੇ ਆ, ਉਹ ਵੀ ਮੋੜਨੇ ਹੁੰਦੇ ਆ। ਤੇ ਫਿਰ ਜਦੋਂ ਇੱਧਰਲੇ ਪਾਸੇ ਫਸਲਾਂ ਹੀ ਖਰਾਬ ਹੋ ਜਾਣ ਤਾਂ ਫਿਰ ਇਹ ਜਿਹੜੇ ਸੁਪਨੇ ਹੁੰਦੇ ਆ ਜਿਹੜੇ ਉਹ ਚੂਰ-ਚੂਰ ਹੋ ਜਾਂਦੇ ਆ। ਸੋ ਇਹ ਅੰਗਰੇਜ਼ ਸਿੰਘ ਬੱਲੂਆਣਾ, ਤੇ ਤੁਹਾਨੂੰ ਦਿਉਣ ਦੀ ਵੀ ਤਸਵੀਰ ਦਿਖਾਈ ਸੀ, ਦਿਉਣ 'ਚ ਵੀ ਉਹ ਉੱਥੇ ਗੁਲਾਬੀ ਸੁੰਡੀ ਦਾ ਹਮਲਾ ਹੋਇਆ ਸੀ। ਇੱਥੇ ਗੁਲਾਬੀ ਸੁੰਡੀ ਤਾਂ ਘੱਟ ਆ, ਪਰ ਚਿੱਟੇ ਮੱਛਰ ਦਾ ਹਮਲਾ ਜ਼ਿਆਦਾ। ਕਿੰਨੀਆਂ ਸਪਰੇਹਾਂ ਕਰਤੀਆਂ ਹੋਣੀਆਂ ਤੁਸੀਂ ਹੁਣ ਤੱਕ ਜਿਹੜੇ ਨਰਮੇ ਦੀ ਫਸਲ ਤੇ?
ਜੀ 10 ਕਰਤੇ।
10 ਸਪਰੇਹਾਂ ਕਰਤੀਆਂ, ਤੇ 10 ਸਪਰੇਹਾਂ ਕਰਨ ਤੇ ਵੀ ਕੋਈ ਅਸਰ ਤਾਂ ਹੈ ਨਹੀਂ। ਤੇ ਫਿਰ ਤੁਹਾਨੂੰ ਲੱਗਦਾ ਵੀ ਇਹ ਜਿਹੜੀਆਂ ਸਪਰੇਹਾਂ, ਇਹਦਾ ਮਤਲਬ ਠੀਕ ਆ ਇਹ ਸਪਰੇਹਾਂ? ਜੇ ਠੀਕ ਹੁੰਦੀਆਂ ਤਾਂ ਆਹ ਅਸਰ
ਬਿਪਤਾ ਨਹੀਂ ਸੀ ਬਣਦੀ ਹੁਣ।
ਸਪਰੇਹਾਂ ਹੀ ਨਹੀਂ ਸਹੀ ਢੰਗ ਨਾਲ ਹਨਾ।
ਕੀਤੇ।
ਹਾਂ, ਲਓ ਜੀ, ਸਪਰੇਹਾਂ ਦਾ ਵੀ ਅਜੇ 10 ਸਪਰੇਹਾਂ ਕੀਤੀਆਂ। ਖੇਤੀਬਾੜੀ ਮਹਿਕਮੇ ਆਂਹਦੇ ਵੀ ਇਹ ਜਿਹੜਾ ਅਗਸਤ ਮਹੀਨਾ ਤੇ ਸਤੰਬਰ ਮਹੀਨੇ 'ਚ ਇਹਨਾਂ ਨੇ ਜਿਹੜੀਆਂ ਸਪਰੇਹਾਂ ਛੱਡਤੀਆਂ ਤੇ ਤਾਂ ਕਰਕੇ ਇਹ ਹੋਇਆ। ਤੇ ਪਰ ਇਹ ਕਿਸਾਨਾਂ ਦਾ ਕਹਿਣਾ ਵੀ ਇਹਨਾਂ ਨੇ ਤਾਂ 10 ਸਪਰੇਹਾਂ ਕਰਤੀਆਂ, 10 ਸਪਰੇਹਾਂ ਲਗਾਤਾਰ ਹੀ ਕਰੀ ਜਾਂਦੇ ਆ, ਹੁਣ ਵੀ ਸਪਰੇਅ ਕਰੀ ਜਾਂਦੇ ਆ, ਪਰ ਜਦੋਂ ਕੋਈ ਅਸਰ ਨਾ ਹੋਵੇ ਤਾਂ ਫਿਰ ਕੀ ਕਰਨਗੇ ਕਿਸਾਨ? ਕਿਸਾਨ ਬੇਵੱਸ ਹੋ ਜਾਂਦਾ। ਸੋ ਇਹ ਗੁਰਨੈਬ ਸਾਜਨ ਦੀ ਸਾਜਨ ਪੰਜਾਬੀ ਟੀਵੀ ਤੇ ਰਿਪੋਰਟ ਹੈ ਜੀ, ਬੱਲੂਆਣਾ ਬਠਿੰਡਾ ਤੋਂ ਜੀ। ਧੰਨਵਾਦ। ਟਿੰਡੇ ਦੇਖ ਸਕਦੇ ਹੋ, ਚਿੱਟੇ ਮੱਛਰ ਦੇ ਹਮਲੇ ਕਾਰਨ ਕਿੰਨੇ ਬੁਰੀ ਤਰ੍ਹਾਂ ਕਾਲੇ ਹੋ ਗਏ ਆ।